ਇੱਕ ਬੰਦੀ ਸਿੰਘਾਂ ਦੇ ਵਿੱਚੋਂ, ਜਿਸ ਨੂੰ ਬੰਦੀ ਸਿੰਘ ਕਿਹਾ ਜਾਂਦਾ ਹੈ, ਜਿਹੜੇ ਬੰਦੀ ਸਿੰਘ ਉਹ ਹੈ ਜਿਹੜੇ ਕਾਫੀ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ ਬੰਦੀ, ਔਰ ਉਹ ਆਪਣੀਆਂ ਸਜ਼ਾਵਾਂ ਵੀ ਪੂਰੀਆਂ ਕਰ ਚੁੱਕਿਆ ਜੋ ਉਹਨਾਂ ਨੇ ਜੁਰਮ ਕੀਤਾ ਹੈ। ਜੇ ਸਿੱਖ ਇਤਿਹਾਸ ਮੁਤਾਬਕ ਚੱਲੀਏ ਤਾਂ ਕੁਰਬਾਨੀ ਕਹਿੰਦੇ ਆ ਉਹ, ਪਰ ਜੇ ਸਰਕਾਰ ਦੇ ਕਾਗਜ਼ਾਂ ਮੁਤਾਬਕ ਚੱਲੀਏ ਜਾਂ ਕੋਰਟਾਂ ਦੇ ਫੈਸਲਿਆਂ ਮੁਤਾਬਕ ਚੱਲੀਏ ਤਾਂ ਜੁਰਮ ਕਹਿੰਦੇ ਆ। ਦੋ ਹਵਾਲਿਆਂ ਨਾਲ ਉਹਨੂੰ ਜਾਣਿਆ ਜਾਂਦਾ ਹੈ। ਤਾਂ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ। ਉਹਨਾਂ ਦੇ ਵਿੱਚੋਂ ਇੱਕ ਭਾਈ ਗੁਰਦੀਪ ਸਿੰਘ ਖੈੜਾ ਪੈਰੋਲ ਤੇ ਆਏ ਨਾ, ਛੁੱਟੀ ਮਿਲੀ ਆ ਉਹਨਾਂ ਨੂੰ। ਤਾਂ ਮੇਰਾ ਖਿਆਲ ਵੀ ਉਹ ਘਰੇ ਨਹੀਂ ਹਜੇ ਆਇਆ ਹੋਣਾ ਤੇ ਸੁਖਬੀਰ ਬਾਦਲ ਨੇ ਆਉਣ ਸਾਰ ਚੁੱਕ ਲਿਆ, ਕਿਉਂਕਿ ਜਦੋਂ ਕੋਈ ਕਿਸ਼ਤੀ ਡੁੱਬਦੀ ਹੈ, ਉਹਨੂੰ ਤਿਨਕੇ ਦਾ ਸਹਾਰਾ ਹੁੰਦਾ ਹੈ। ਹੁਣ ਉਹ ਵਿਚਾਰਾ ਉਹਦੇ ਪਰਿਵਾਰ ਵਿੱਚ ਛੁੱਟੀ ਆਇਆ ਤੇ ਇਹਨੇ ਚੱਕ ਕੇ ਸਟੇਜ ਤੇ ਬੋਲਣ ਲਾਤਾ ਕਿ ਖਬਰਾਂ ਅਕਾਲੀ ਦਲ ਦਾ ਜਿਹੜਾ ਹੈਗਾ ਦੁਬਾਰੇ ਉਛਾਲ ਹੈ ਜਿਹੜਾ ਉਛਲ ਜੇ। ਹੁਣ ਗੁਰਦੀਪ ਖਹਿੜਾ ਜਿਹੜਾ ਉਹ ਕਹਿੰਦਾ ਵੀ ਜਿਹੜਾ ਦਾਦੂਵਾਲ ਹੈ, ਬਲਜੀਤ ਸਿੰਘ ਦਾਦੂਵਾਲ, ਮਨਜਿੰਦਰ ਸਿੰਘ ਸਿਰਸਾ, ਜਸਵੀਰ ਸਿੰਘ ਰੋਡੇ, ਇਹ ਕਹਿੰਦਾ ਬੰਦੀ ਸਿੰਘਾਂ ਦੇ ਨਾਂ ਦਾ ਬਾਹਰ ਢੰਡੋਰਾ ਪਿੱਟ ਰਹੇ ਆ, ਪਰ ਕਹਿੰਦਾ ਬੰਦੀ ਸਿੰਘਾਂ ਨੂੰ ਲਿਆਉਣ ਵਿੱਚ ਕਾਮਯਾਬ ਨਹੀਂ ਹੋ ਸਕਦੇ। ਬਾਹਰ ਕੁਝ ਹੋਰ ਹੈ, ਅੰਦਰੋਂ ਕੁਝ ਹੋਰ ਹੈ। ਉਹ ਕਹਿੰਦਾ ਸੀ ਭਾਵੇਂ ਮੇਰੀ ਛੁੱਟੀ ਕੈਂਸਲ ਹੋ ਜੇ, ਉਹਦੀ ਅੱਜ YouTube ਤੇ ਤੁਸੀਂ ਅੱਜ ਸਪੀਚ ਕੱਢ ਲਿਓ, ਮੇਰੀ ਚਾਹੇ ਛੁੱਟੀ ਕੈਂਸਲ ਹੋ ਜੇ ਕਹਿੰਦਾ, ਲੇਕਿਨ ਮੈਂ ਸੱਚ ਬੋਲੂੰਗਾ। ਇਹ ਲੋਕ ਕਹਿੰਦਾ ਮਤਲਬ ਮੇਮਾਂ ਨਾਲ ਸੌਣ ਵਾਲੇ ਲੋਕ ਬੈੱਡਾਂ ਦੇ ਉੱਤੇ, ਅਸੀਂ ਕਹਿੰਦਾ ਸਿੱਖ ਅਗੰਮੜੇ ਐ, ਤੇ ਜੇ ਫੇਰ ਵੀ ਕੁਰਬਾਨੀ ਦੇਣ ਦੀ ਲੋੜ ਪੈਗੀ ਫੇਰ ਵੀ ਦੇਵਾਂਗੇ। ਉਹਨੇ ਬੜੇ ਲਹਿਜੇ ਨਾਲ ਇੱਕ ਜੋਸ਼ੀਲੇ ਭਾਸ਼ਣ ਦੇ ਵਿੱਚ ਕਿਹਾ। ਇਹ ਕਹਿੰਦਾ ਟੁੱਕ ਢੇਰ ਲੋਕ ਨਾ, ਇਹ ਰੋਟੀ ਦਾ ਇੱਕ ਸਾਧਨ ਬਣਾਇਆ ਹੋਇਆ ਬੰਦੀ ਸਿੰਘਾਂ ਦੇ ਨਾਂ ਤੇ। ਕਹਿੰਦਾ ਇਹਨਾਂ ਲੋਕਾਂ ਨੇ ਪੈਸੇ ਇਕੱਠੇ ਕੀਤੇ ਐ ਔਰ ਸਾਡੇ ਕੋਲ 1 ਰੁਪਈਆ ਨਹੀਂ ਪਹੁੰਚਿਆ। ਉਹ ਕਹਿੰਦਾ ਮੈਂ ਪਹਿਲੀ ਛੁੱਟੀ ਆਇਆ ਸੀ, ਸਾਡੇ ਵਿਆਹ ਸੀਗਾ, ਜਦੋਂ ਮੈਂ ਬੈੱਡਾਂ ਤੇ ਪਿਆ, ਕਹਿੰਦਾ ਬਾਰਿਸ਼ ਆ ਗਈ, ਕੱਚੇ ਘਰ ਤੇ ਇੱਕ ਪਾਣੀ ਇੱਧਰਲੇ ਪਾਸੇ ਹੋਈਏ ਤਾਂ ਉੱਤੇ ਚੌਵੇਂ, ਇੱਧਰਲੇ ਪਾਸੇ ਹੋਈਏ ਤਾਂ ਫੇਰ ਪਾਣੀ ਚੌਵੇਂ ਛੱਤ ਦਾ। ਤਾਂ ਉੱਥੇ ਜਦੋਂ ਪਹਿਲੀ ਛੁੱਟੀ ਆਇਆ ਤਾਂ ਪੱਤਰਕਾਰ ਸਾਹਿਬਾਨ ਵੀ ਗਏ, ਪੱਤਰਕਾਰ ਵੀਰਾਂ ਨੇ ਉਹਨਾਂ ਦੀ ਜਿਹੜੀ ਵਰਸ਼ਨ ਲਈ ਤਾਂ ਉੱਥੋਂ ਉਹਨਾਂ ਨੂੰ ਇੰਜ ਜਾਪਿਆ ਕਿ ਵਾਕਈ ਇਹ ਬੰਦੀ ਸਿੰਘ ਹੈ ਜਿਹੜਾ ਕਿ ਲੰਬੇ ਸਮੇਂ ਤੋਂ 30 ਸਾਲਾਂ ਤੋਂ ਜੇਲ੍ਹ 'ਚ ਬੈਠਾ, ਜਿਹਦਾ ਕਿ ਘਰ-ਬਾਰ ਵੀ ਨਹੀਂ ਬਣਿਆ। ਉਹ ਦੱਸਦਾ, ਕਹਿੰਦਾ ਮੈਂ 2016-17 'ਚ ਛੁੱਟੀ ਆਇਆ ਸੀ।
ਇਹ ਕਹਿੰਦਾ, ਮਨਜਿੰਦਰ ਸਿਰਸਾ ਕਹਿੰਦਾ ਵੀ ਮੈਂ ਬੰਦੀ ਸਿੰਘਾਂ ਨੂੰ 10 ਮਿੰਟਾਂ 'ਚ ਛੁਡਵਾ ਸਕਦਾ। ਖਹਿੜਾ ਕਹਿੰਦਾ ਵੀ ਅਸੀਂ ਚਾਹੇ ਕੋਈ ਜੇਲ੍ਹ 'ਚ ਬੈਠੇ ਆ, ਪਰ ਏਜੰਸੀਆਂ ਨਾਲ ਸੰਬੰਧਿਤ ਜਾਂ ਦੂਰ ਅੰਦੇਸ਼ੀ ਗੱਲਾਂ ਬਾਤਾਂ ਸਾਡੀਆਂ ਵੀ ਹੈਗੀਆਂ। ਕਹਿੰਦਾ ਨਰਿੰਦਰ ਭਾਈ ਮੋਦੀ, ਮੋਦੀ ਸਾਹਿਬ ਕਹਿੰਦਾ ਇਹਨੂੰ ਆਪਣੇ ਕਮਰੇ ਤੱਕ ਨਹੀਂ ਵੜਨ ਦਿੰਦੇ, ਬੰਦੀ ਸਿੰਘਾਂ ਦੀ ਤਾਂ ਗੱਲ ਬਹੁਤ ਦੂਰ ਦੀ ਗੱਲ ਹੈ। ਇਹ ਕਹਿੰਦਾ ਇਹ ਲੋਕ ਵੋਟਾਂ ਦੀ ਖਾਤਰ, ਕੁਰਸੀ ਦੀ ਖਾਤਰ ਆਪਣਾ ਜਿਹੜਾ ਈਮਾਨ ਵੇਚ ਕੇ ਕਹਿੰਦਾ ਬੰਦੀ ਸਿੰਘਾਂ ਦੀ ਨਾਂ ਤੇ ਖੱਟੀ ਖੱਟ ਰਹੇ ਆ। ਫਿਰ ਉਹਨੇ ਇਹ ਵੀ ਗੱਲ ਕਹੀ ਹੈ, ਕਹਿੰਦਾ ਸਿਰ ਦੇਣ ਦੀ ਜਦੋਂ ਗੱਲ ਆਈ ਸੀ, ਅਸੀਂ ਕਹਿੰਦਾ 11 ਬੰਦਿਆਂ ਅਸੀਂ ਦਿੱਤਾ, ਅਸੀਂ 11 ਬੰਦਿਆਂ 'ਚ ਦਿੱਤਾ ਸਿਰ, ਤੇ ਕੁਝ ਕਹਿੰਦਾ ਲੋਕ ਵਿਦੇਸ਼ਾਂ ਵਿੱਚ ਭੱਜ ਗਏ, ਜੋ 25-25 ਲੱਖ ਰੁਪਏ ਦੀਆਂ ਚਿੱਠੀਆਂ ਵੇਚੀਆਂ ਤੇ ਅੱਜ ਉੱਥੇ ਵੀ ਪਰਿਵਾਰ ਪਾਲ ਰਹੇ ਨੇ ਤੇ ਇੱਥੋਂ ਵੀ ਪੈਸਾ ਇਕੱਠਾ ਕਰਕੇ ਇੱਧਰ ਵੀ ਆਪਦਾ ਪਰਿਵਾਰ ਪਾਲ ਰਹੇ। ਬੰਦੀ ਸਿੰਘਾਂ ਕੋਲੇ ਕਹਿੰਦਾ 5 ਰੁਪਏ ਨਹੀਂ ਪਹੁੰਚੇ। ਫਿਰ ਉਹ ਗੁਰਦੀਪ ਸਿੰਘ ਖਹਿੜਾ ਵਰਿਆ ਸਿਮਰਨਜੀਤ ਮਾਨ ਤੇ, ਉਹ ਕਹਿੰਦਾ 99 ਦੇ ਵਿੱਚ 11 ਐਮਪੀ ਜਿੱਤੇ, 11 ਨੇ ਕੁਝ ਨਹੀਂ ਕਰਿਆ। ਸਿਮਰਨਜੀਤ ਮਾਨ ਕਹਿੰਦਾ ਵੀ ਕਿਰਪਾਨ ਲੈ ਕੇ ਜਾਵਾਂਗੇ ਅੰਦਰ। ਤਾਂ ਉਦੋਂ ਕਹਿੰਦਾ ਨਾ ਸਿੱਖਾਂ ਤੇ ਕੋਈ ਪਰਚਾ ਦਰਜ ਹੁੰਦਾ ਸੀ, ਨਾ ਕੁਝ ਹੋਰ ਹੁੰਦਾ ਸੀ। ਜੇ ਉਹ ਚਲੇ ਜਾਂਦੇ ਉੱਥੇ ਸਹੁੰ ਚੁੱਕਦੇ ਤਾਂ ਸਾਨੂੰ 30-30 ਸਾਲ ਅੰਦਰ ਨਹੀਂ ਲਾਉਣੇ ਪੈਂਦੇ ਸੀ। ਦੂਜੀ ਵਾਰ ਜਦੋਂ ਸਿਮਰਨਜੀਤ ਮਾਨ ਨੂੰ ਜਿਤਾਇਆ, ਤੇ ਗੁਰਦੀਪ ਸਿੰਘ ਖਹਿੜਾ ਜੀ ਕਹਿੰਦੇ ਫਿਰ ਇਹ ਕਿਰਪਾਨ ਲੈ ਕੇ ਅੰਦਰ ਚਲਿਆ ਗਿਆ। ਪਹਿਲਾਂ ਇਹਨੇ ਕਿਰਪਾਨ ਦਾ ਢਿੰਡੋਰਾ ਪਿੱਟਿਆ ਵੀ ਮੈਂ ਕਿਰਪਾਨ ਬਿਨਾਂ ਅੰਦਰ ਜਾਂਦਾ ਨਹੀਂ, ਫਿਰ ਬਾਹਰ ਰੱਖ ਕੇ ਕਹਿੰਦਾ ਚਲਿਆ ਗਿਆ। ਇਹਨੇ ਵੀ ਕਹਿੰਦਾ 25-25 ਹਜ਼ਾਰ, 30-30 ਹਜ਼ਾਰ ਦੇ ਵਿੱਚ ਚਿੱਠੀਆਂ 50-50 ਹਜ਼ਾਰ ਦੇ ਵਿੱਚ ਵੇਚੀਆਂ। ਫਿਰ ਉਹਨੇ ਇਹ ਗੱਲ ਵੱਡਾ ਕਿਹਾ, ਕਹਿੰਦਾ ਤੁਸੀਂ ਲੋਕ ਆ ਜਿਹੜੇ ਜਜ਼ਬਾਤੀ ਹੋ ਜਾਂਦੇ ਹੋ, ਤੁਸੀਂ ਜਿਹੜੇ ਸਿੱਧੇ ਬੰਦੀ ਸਿੰਘ ਆ ਜੇਲ੍ਹ ਵਿੱਚ, ਉਹਦੇ ਪਰਿਵਾਰ ਨਾਲ ਰਾਬਤਾ ਕਰੋ, ਜੇ ਕੁਝ ਦੇਣਾ ਵੀ ਹੈ ਤੇ ਉਹਦੇ ਪਰਿਵਾਰ ਦੀ ਮਦਦ ਕਰੋ। ਸਹੀ ਗੱਲ ਹੈ, ਪਰਿਵਾਰ ਦੀ ਮਦਦ ਕਰੋ, ਇਹਨਾਂ ਲੋਕਾਂ ਦੇ ਮਗਰ ਨਾ ਲੱਗੋ। ਜਿਹੜਾ ਇਹਨਾਂ ਨੇ ਪੈਸੇ ਇਕੱਠੇ ਕਰੇ ਆ, ਉਹ ਬੰਦੀ ਸਿੰਘਾਂ ਕੋਲ 1 ਰੁਪਈਆ ਵੀ ਨਹੀਂ ਗਿਆ। ਹੁਣ ਲੋਕਾਂ ਨੂੰ ਕਿਹਾ ਉਹਨੇ, ਕਹਿੰਦਾ ਤੁਸੀਂ ਸੰਗਤ ਜੀ ਜਜ਼ਬਾਤੀ ਹੋ ਕੇ ਵੋਟਾਂ ਪਾ ਦਿੰਦੇ ਹੋ। ਜਦੋਂ 11 ਨੇ ਕੁਝ ਨਹੀਂ ਕਰਿਆ 99 ਦੇ ਵਿੱਚ, ਕਹਿੰਦਾ ਹੁਣ ਜਿਹੜੇ ਤੁਸੀਂ ਦੋ ਆਜ਼ਾਦ ਜਿਤਾਏ ਆ, ਅੰਮ੍ਰਿਤਪਾਲ ਖਾਲਸਾ ਤੇ ਸਰਬਜੀਤ, ਕਹਿੰਦਾ ਕਰਨਾ ਇਹਨਾਂ ਨੇ ਵੀ ਕੱਖ ਨਹੀਂ, 6 ਮਹੀਨਿਆਂ ਨੂੰ ਤੁਸੀਂ ਗਾਲਾਂ ਕੱਢੋਗੇ। ਮੈਂ ਤਾਂ ਜੇਲ੍ਹ ਚੋਂ ਆ ਕੇ ਕਹਿੰਦਾ ਛੁੱਟੀ ਕੱਟ ਕੇ ਚਲਾ ਜਾਣਾ ਹੁਣ ਮਹੀਨੇ ਦੀ, 2 ਮਹੀਨੇ ਦੀ, ਜੋ ਵੀ ਆਇਆ।
ਮਤਲਬ ਇਹ ਸੀ ਉਹਦਾ ਕਿ ਇੱਥੇ ਜਿਹੜੇ ਜੋ ਵੀ ਬੰਦੇ ਅੰਦਰ ਹੈ ਜਾਂ ਬਾਹਰ ਹੈ ਜਾਂ ਕੁਝ ਵੀ ਹੈ, ਇੱਕ ਸਿਆਸੀ ਰੋਟੀਆਂ ਸੇਕ ਕੇ ਸਰਕਾਰਾਂ ਬਣਾ ਲੈਂਦੇ ਆ ਤੇ ਉਹਨਾਂ ਦੀ ਜਿਹੜੀ ਪੁੱਛ ਪੜਤਾਲ ਨਹੀਂ ਹੁੰਦੀ, ਚਾਹੇ ਉਹ ਜੁਰਮ 'ਚ ਹੈ, ਚਾਹੇ ਉਹ ਬੇਦੋਸ਼ੇ ਹੈ, ਚਾਹੇ ਉਹਨਾਂ ਨੇ ਸਜ਼ਾ ਪੂਰੀ ਕਰ ਲਈ, ਚਾਹੇ ਰਹਿੰਦੀ ਹੈ, ਜੋ ਵੀ ਹੈ। ਪਰੋਲ ਦੀ ਰਿਕਮੈਂਡੇਸ਼ਨ ਨਹੀਂ ਕਰਦਾ, ਹਲਕੇ ਦਾ ਐਮਐਲਏ ਨਹੀਂ ਕਰਨਾ ਚਾਹੀਦਾ। ਫਿਰ ਜੇ ਉਹਦੀ ਪੈਰੋਲ ਮਿਲ ਜਾਂਦੀ ਹੈ, ਫਿਰ ਉਹਨੂੰ ਕੋਈ ਜ਼ਮਾਨਤੀਆਂ ਨਹੀਂ ਮਿਲਦਾ। ਜੇ ਜ਼ਮਾਨਤੀਆਂ ਮਿਲ ਜਾਂਦਾ, ਉਹਦੀ ਜ਼ਮੀਨ ਤੇ ਨੰਬਰ ਚੜ੍ਹੇ ਹੁੰਦੇ ਆ, ਜੋ ਵੀ ਹੈ, ਅੱਗੇ ਪ੍ਰੋਸੈਸ ਬਹੁਤ ਲੰਬਾ ਹੁੰਦਾ। ਫਿਰ ਜਦੋਂ ਪੂਰੀ ਸਜ਼ਾ ਹੋ ਜਾਂਦੀ ਹੈ, ਨਕਸ਼ੇ ਨਹੀਂ ਬਣਦੇ, ਸਰਕਾਰਾਂ ਨਕਸ਼ੇ ਪਾਸ ਨਹੀਂ ਕਰਦੀਆਂ, ਫਾਈਲਾਂ ਨੂੰ ਜਿਹੜੀ ਹੈਗੀ ਆ ਸਿਉਂਕ ਖਾ ਜਾਂਦੀ ਆ ਦਫ਼ਤਰਾਂ ਦੇ ਵਿੱਚ ਤੇ ਬੰਦੇ ਆ ਜਿਹੜੇ ਉੱਥੇ ਮਰ ਜਾਂਦੇ ਆ। ਤੇ ਕੁਝ ਉਹਨਾਂ ਨੇ ਕਿਹਾ, ਕਹਿੰਦਾ ਵੀ ਸਾਹਾਂ ਤੇ ਲੋਕ ਸਾਡੇ ਪਏ ਆ ਤੇ ਜਿਹੜੇ ਕਿ ਬੈੱਡ ਰੈਸਟ ਤੇ ਨੇਗੇ, ਉਹਨਾਂ ਨੂੰ ਏਜੰਸੀਆਂ ਨੇ ਵੀ ਕਹਿਤਾ, ਜੇਲ੍ਹ ਨੇ ਵੀ ਕਹਿਤਾ ਵੀ ਭਾਈ ਇਹ ਕੋਈ ਗਤੀਵਿਧੀਆਂ ਨਹੀਂ ਕਰ ਸਕਦਾ। ਜਿਵੇਂ ਦਵਿੰਦਰਪਾਲ ਭੁੱਲਰ ਬਾਰੇ ਉਹਨੇ ਜ਼ਿਕਰ ਕੀਤਾ ਸੀ ਵੀ ਉਹ ਸਿਰਫ ਬੈੱਡ ਰੈਸਟ ਤੇ ਰਹਿ ਸਕਦਾ, ਮਾਨਸਿਕ ਸੰਤੁਲਨ ਗਮਾ ਚੁੱਕਿਆ, ਉਹ ਤੋਂ ਕੀ ਖਤਰਾ? ਜੇਲ੍ਹ ਨੇ ਵੀ ਕਹਿਤਾ ਵੀ ਇਹ ਤੋਂ ਕੋਈ ਖਤਰਾ ਨਹੀਂ। ਤਾਂ ਉਹੇ ਜਿਹੇ ਬੰਦੇ ਵੀ ਉਹ ਕਹਿੰਦਾ ਛੱਡੇ ਨਹੀਂ ਜਾ ਰਹੇ। ਉਹਨੇ ਜਿਹੜੀ ਗੱਲ ਕਹੀ ਹੈ ਵੀ ਸਿਆਸੀ ਲੀਡਰਾਂ ਨੇ ਸਾਡਾ ਜਿਹੜਾ ਨੁਕਸਾਨ ਕੀਤਾ। ਹੁਣ ਐਂਡ ਤੇ ਅਸੀਂ ਉਹਦੀ ਜਿਹੜੀ ਸਾਰੀ ਭਵਿੱਖਬਾਣੀ ਸੁਣੀ, ਉਹ ਇਹਦਾ ਇਨਕਲੂਜਨ ਸਿੱਟਾ ਰਿਪੋਰਟ ਇਹ ਕੱਢਿਆ ਕਿ ਸੁਖਬੀਰ ਬਾਦਲ ਪੜ੍ਹਾ ਕੇ ਲੈ ਗਿਆ ਤੇ ਉਹ ਆਪਦੇ ਅਕਾਲੀ ਦਲ ਦੇ ਵਿੱਚ ਬਾਦਲ ਪਰਿਵਾਰ 'ਚ ਜਾਨ ਪਾਉਣਾ ਚਾਹੁੰਦਾ। ਉਹ ਤੋਂ ਕਹਾਇਆ ਗਿਆ ਵੀ ਸ਼੍ਰੋਮਣੀ ਕਮੇਟੀ ਤੇ ਅਕਾਲੀ ਦਲ ਨੇ ਜਦੋਂ ਦਾ ਕਬਜ਼ਾ ਕੀਤਾ, ਉਦੋਂ ਦਾ ਬਹੁਤ ਵਧੀਆ ਪ੍ਰਬੰਧ ਚੱਲ ਰਿਹਾ। ਉੱਥੇ ਇਕੱਠ ਨਹੀਂ ਹੁੰਦਾ ਸੀ, ਉੱਥੇ ਜਿੰਦਰੇ ਮਾਰਤੇ, ਉੱਥੇ ਗੰਦ ਪਾਇਆ ਗਿਆ, ਉੱਥੇ ਬਾਟਿਆਂ ਦੇ ਵਿੱਚ ਆਹ ਪਾਇਆ ਗਿਆ। ਉਹ ਸਿਰਫ ਤੇ ਸਿਰਫ ਇੱਕ ਗੱਲਾਂ ਨੇ, ਅਸੀਂ ਇਸ ਗੱਲ ਨਾਲ ਸਹਿਮਤ ਨਹੀਂ। ਉਹ ਭਾਈ ਤੂੰ ਉਦੋਂ ਦਾ ਅੰਦਰ ਹੈ, ਚਲੋ ਠੀਕ ਹੈ, ਤੁਹਾਡੀ ਗੱਲ ਮੰਨਦੇ, ਜਿਹੜਾ ਬਾਟੇ 'ਚ ਗੰਦ ਪਾਇਆ ਗਿਆ, ਬਾਟਾ ਸਾਫ਼ ਹੋ ਗਿਆ, ਕੋਈ ਗੱਲ ਨਹੀਂ, ਹੋਰ ਆ ਜਾਊਗਾ। ਜੋ ਪਵਿੱਤਰ ਬਾਣੀ ਆ ਗੁਰੂ ਸਾਹਿਬ ਦੀ, ਉਹ ਸੜਕਾਂ ਤੇ ਰੋਲੀ ਗਈ ਆ, ਉਹ ਗੱਲ ਕਰ। ਬੰਦੀ ਸਿੰਘ ਹੈ, ਜੋ ਬੰਦਾ ਕੋਈ ਦੇਸ਼ ਕੌਮ ਲਈ ਆਪਦੀ ਲਈ ਮਰਦਾ ਹੁੰਦਾ, ਉਹ ਸਭ ਦਾ ਸਰਮਾਇਆ ਹੁੰਦਾ, ਕੌਮ ਦੇ ਸਰਮਾਏ ਹੁੰਦੇ ਨੇ। ਉੱਥੇ ਸਾਰੀਆਂ ਜਾਤਾਂ ਪਾਤਾਂ ਦੇ ਲੋਕ ਆ ਜਿਹੜੇ ਰਹਿੰਦੇ ਨੇ, ਕਿਸੇ ਇੱਕ ਵਿਸ਼ੇਸ਼ ਦਾ ਨਹੀਂ ਹੋ ਕੇ ਰਹਿਣਾ ਚਾਹੀਦਾ। ਠੀਕ ਆ, ਹੋ ਸਕਦਾ ਅਕਾਲੀ ਦਲ ਨੇ ਪੈਰੋਲ ਦਵਾਤੀ ਹੋਵੇ, ਪਰ ਅਸੀਂ ਕੁਝ ਬਿਆਨਾਂ ਨਾਲ ਸਹਿਮਤ ਨਹੀਂ ਹੈਗੇ ਕਿ ਇੱਕ ਜੇ ਤੁਸੀਂ ਬਾਹਰ ਆ ਗਏ ਤਾਂ ਇੱਕ ਕਠਪੁਤਲੀ ਬਾਦਲ ਦੀ ਨਾ ਬਣੋ ਜਾਂ ਅਕਾਲੀ ਦਲ ਦੀ ਨਾ ਬਣੋ। ਹਾਂ ਠੀਕ ਹੈ, ਤੂੰ ਆਪਦੇ ਬੰਦੇ ਦੂਜੇ ਵੀ ਛੁਡਵਾ, ਆਪਦੀ ਚਾਰਾਜੋਈ ਕਰੋ, ਲੇਕਿਨ ਅਕਾਲੀ ਦਲ ਹੈ ਜਿਹੜਾ, ਉਹਨੂੰ ਸੁਰਜੀਤ ਕਰੋ, ਹਨਾ। ਬਾਦਲ ਪਰਿਵਾਰ ਦੀਆਂ ਲੱਤਾਂ ਦੇ ਵਿੱਚ ਫੇਰ ਨਾ ਵੜੋ ਤੁਸੀਂ। ਬਾਦਲ ਕਿਆਂ ਨੇ ਤੁਹਾਨੂੰ ਪਹਿਲਾਂ ਮਰਵਾਇਆ, ਬਾਦਲ ਕੀ ਦਹੀਂ ਨਾਲ ਟੁੱਕ ਫੇਰ ਦੇਣਗੇ। ਸੋ ਇਹ ਜਿਵੇਂ ਹੁਣ ਜਸਵੀਰ ਸਿੰਘ ਰੋਡੇ ਤੇ ਹੈ, ਇਹ ਬਾਦਲ ਕਾ ਇਹ ਵੀ ਐਂਟੀ ਹੈ। ਬਲਜੀਤ ਸਿੰਘ ਦਾਦੂਵਾਲਾ, ਉਹ ਵੀ ਬਾਦਲ ਕੇ ਐਂਟੀ ਹੈ, ਉਹਦੇ ਤੇ ਪਰਚੇ ਹੋਏ ਨੇ, ਜੇਲ੍ਹਾਂ ਗਿਆ ਉਹ ਵੀ। ਬਾਦਲ ਕਿਆਂ ਦੇ ਖਿਲਾਫ ਬੋਲਦਾ ਰਿਹਾ, ਉਹਦੀ ਸਰਕਾਰ 'ਚ ਬੋਲਦਾ ਰਿਹਾ। ਹੁਣ ਜਿਹੜਾ ਇਹ ਹੈ, ਅਕਾਲੀ ਦਲ ਨੂੰ ਛੱਡ ਗਿਆ ਸੀ ਆਪਣਾ ਮਨਜਿੰਦਰ ਸਿੰਘ ਸਿਰਸਾ, ਇਹ ਵੀ ਬਾਦਲ ਦੇ ਉਲਟਾ, ਕਿਉਂਕਿ ਤਿੰਨਾਂ ਬਾਰੇ ਉਸ ਨੂੰ ਪੜ੍ਹਾਇਆ ਗਿਆ, ਉਹਨੂੰ ਜੇਲ੍ਹ 'ਚ ਬੈਠੇ ਨੂੰ ਕੀ ਪਤਾ ਲੱਗਦਾ ਵੀ ਆਹ ਗੱਲਬਾਤ ਹੈ। ਸੋ ਇਸ ਕਰਕੇ ਜਿਹੜਾ ਹੈਗਾ ਵੀ ਬਿਨਾਂ ਮਤਲਬ ਤੋਂ ਬਿਆਨ ਦੇਣਾ, ਝੂਠਾ ਬਿਆਨ ਦੇਣਾ, ਕਿਸੇ ਦੇ ਮਗਰ ਲੱਗ ਕੇ ਦੇਣਾ ਬਿਲਕੁਲ ਗਲਤ ਹੈ। ਸੋ ਵੀਰੋ, ਇਹ ਇੱਕ ਬੰਦਾ ਆਇਆ, ਦੋ ਆਉਣਗੇ, ਤਿੰਨ ਆਉਣਗੇ, ਬਾਰ-ਬਾਰ ਸਾਰੇ ਬੰਦੇ ਆਉਣਗੇ। ਅਸੀਂ ਕਹਿੰਦੇ ਸਾਰੇ ਬੰਦੇ ਆ ਜਿਹੜੇ ਜੇਲ੍ਹ ਪੂਰੀ ਕਰ ਚੁੱਕੇ ਆ, ਚਾਹੇ ਉਹ ਹਿੰਦੂ ਹੈ, ਸਿੱਖ ਹੈ, ਮੁਸਲਮਾਨ ਹੈ, ਈਸਾਈ ਹੈ, ਕਿਸੇ ਧਰਮ ਨਾਲ ਮਤਲਬ ਰੱਖਦਾ ਹੈ। ਐਜ ਏ ਇਨਸਾਨੀਅਤ ਹਿਊਮਨ ਵਾਇਓਲੇਸ਼ਨ ਨੂੰ ਰੋਕਣਾ ਚਾਹੀਦਾ ਹੈ। ਮਨੁੱਖਤਾ ਨੂੰ ਸਮਝਦੇ ਹੋਏ, ਜਿਵੇਂ ਗੁਰੂ ਹਰਗੋਬਿੰਦ ਸਾਹਿਬ ਨੇ ਸਮਝਿਆ ਸੀ, 52 ਰਾਜੇ ਜਿਹੜੇ ਕਲੀਆਂ ਫੜ ਕੇ ਬਾਹਰ ਕੱਢ ਲਿਆਂਦੇ ਸੀ, ਉਸ ਚੀਜ਼ ਨੂੰ ਸਮਝਦੇ ਹੋਏ ਜੋ ਵੀ ਬੰਦੇ ਆ ਜਿਹੜੇ ਸਜ਼ਾ ਪੂਰੀ ਕਰ ਚੁੱਕੇ ਆ ਜੀ, ਸਰਕਾਰ ਨੂੰ ਅਪੀਲ ਕਰਦੇ ਆ, ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਆ, ਕੇਂਦਰ ਸਰਕਾਰ ਨੂੰ ਕਰਦੇ ਆ ਵੀ ਆਪਦੇ ਤਰਸ ਦੇ ਆਧਾਰ ਤੇ ਉਹ ਛੱਡੇ ਜਾਣ, ਨਾ ਕਿ ਕਿਸੇ ਵਿਸ਼ੇਸ਼ ਪਾਰਟੀ ਕਰਕੇ ਵੀ ਜੇ ਸੁਖਬੀਰ ਬਾਦਲ ਨੇ ਛੁਡਾਤਾ, ਇਹ ਸਿਰਸੇ ਨੇ ਛੁਡਾਤਾ, ਇਹ ਰੋਡੇ ਨੇ ਛੁਡਾਤਾ, ਇਹ ਦਾਦੂਵਾਲ ਨੇ ਛੁਡਾਤਾ। ਨਹੀਂ, ਕੋਈ ਬੰਦਾ ਕੁਝ ਨਹੀਂ ਕਰ ਸਕਦਾ। ਇੱਕ ਸਾਡੀਆਂ ਕਿਆਸ ਅਰਾਈਆਂ, ਅਨਪੜ੍ਹਤਾ ਦਾ ਪ੍ਰਤੀਕ ਹੈ ਇਹ ਗੱਲਾਂ। ਨਕਸ਼ਾ ਬਣਦਾ, ਨਕਸ਼ਾ ਬਣਨ ਤੋਂ ਬਾਅਦ ਸਰਕਾਰ ਉਹਨੂੰ ਰਿਕਮੈਂਡ ਕਰਦੀ ਹੈ, ਫਿਰ ਉਹਦੇ ਸੀਆਈਡੀ ਤੋਂ ਜਿਹੜੇ ਸਾਰੇ ਸੋਰਸ ਲਏ ਜਾਂਦੇ ਆ, ਫਿਰ ਜਾ ਕੇ ਉਹ ਬੰਦੇ ਨੂੰ ਛੱਡਿਆ ਜਾਂਦਾ। ਸੋ ਇਸ ਕਰਕੇ ਜਿਹੜਾ ਹੈਗਾ ਗੁਰਦੀਪ ਖਹਿੜਾ ਹੈ, ਇਹਨੂੰ ਅਕਾਲੀ ਦਲ ਨੇ ਹਾਈਜੈਕ ਕਰ ਲਿਆ ਤੇ ਚੱਕ ਲਿਆਂਦਾ, ਚੱਕ ਕੇ ਹੁਣ ਜੋ ਪੜ੍ਹਾਇਆ ਉਹ ਬੋਲੀ ਜਾਂਦਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।